ਇਹੋ ਜਿਹੇ ਵੀ ਰਸੂਖਦਾਰ ਬੰਦੇ ਹੋ ਸਕਦਾ ਕਿ ਉਹਨਾਂ ਦੇ ਨਜਾਇਜ਼ ਕਬਜ਼ੇ ਵੀ ਹੋਣ ਤੇ ਇਹੋ ਜਿਹੀਆਂ ਪ੍ਰਾਪਰਟੀਆਂ ਜਿਹੜੀਆਂ ਜ਼ਿਲ੍ਹਾ ਪਰਿਸ਼ਦ ਦੀਆਂ ਨੇ।
ਕੈਮਰੇ ਵੱਲ ਦੇਖ ਕੇ ਕਹੂੰਗਾ ਜੀ, ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੂੰਗਾ ਕਿ ਅਸੀਂ ਗੁਰਦਾਸਪੁਰ ਹਾਂ।
ਗੁਰਦਾਸਪੁਰ ਜਿਹੜੇ ਕੰਮ ਨੂੰ ਪੈ ਜਾਣ, ਉਹ ਉਹਦਾ ਮਸਲਾ ਹੱਲ ਕਰਕੇ ਛੱਡਦੇ ਨੇ।
ਹੁਣ ਮੈਂ ਕੋਈ ਇਹਦੇ ਬਾਰੇ ਹੋਰ ਇਸ ਤੋਂ ਜ਼ਿਆਦਾ ਟਿੱਪਣੀ ਨਹੀਂ ਕਰਨੀ ਚਾਹੂੰਗਾ।
ਨੌਜਵਾਨ ਪੀੜ੍ਹੀ ਜਿਹੜੀ ਹੈ, ਉਹ ਬੜੀ ਤੇਜ਼ ਰਫ਼ਤਾਰ ਦੇ ਨਾਲ ਆਪਣੇ ਦੇਸ਼ ਨੂੰ, ਆਪਣੇ ਸੂਬੇ ਨੂੰ, ਪੰਜਾਬ ਨੂੰ ਛੱਡ ਕੇ ਬਾਹਰ ਜਾ ਰਹੀ ਹੈ।
ਇੱਕ DSP ਸਾਹਿਬ airport ਤੇ ਪੋਚਾ ਲਗਾ ਰਹੇ ਸੀ। ਧਾਕੜ ਇੱਥੇ ਆਫੀਸਰ ਗਣਿਆ ਜਾਂਦਾ ਸੀ, ਸਾਡੇ ਇਲਾਕੇ 'ਚ ਹੀ ਸੀਗਾ ਉਹ। ਅੱਜ ਆਫਿਸ ਦਾ ਸਾਰਾ ਕੰਮ ਨਿਪਟਾ ਕੇ ਮੈਂ ਆਪਣੇ ਵੀਰ ਨਾਲ ਇੱਥੇ ਇੰਟਰਵਿਊ ਦੇਣ ਆ ਗਿਆ।
ਲਓ ਜੀ ਮਿੱਤਰ ਪਿਆਰਿਓ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਭਨਾਂ ਦਾ S M Z news 'ਚ। ਮੈਂ ਹਾਂ ਵਰਿੰਦਰ। ਸੋ ਮਿੱਤਰੋ, ਜਿਵੇਂ ਕਿ ਚੰਗੀਆਂ ਚੰਗੀਆਂ ਲਾਹੇਵੰਦ ਜਾਣਕਾਰੀਆਂ ਦੇ ਲਈ ਅਸੀਂ ਹਰ ਵਾਰ ਤੁਹਾਡੇ ਰੂਬਰੂ ਕਿਸੇ ਖਾਸ ਸ਼ਖਸੀਅਤ ਨੂੰ ਕਰਾਉਂਦੇ ਹਾਂ। ਸੋ ਇਸੇ ਲੜੀ 'ਚ ਅੱਜ ਸਾਡੇ ਨਾਲ ਮੌਜੂਦ ਨੇ ਐਡੀਸ਼ਨਲ ਡਿਪਟੀ ਕਮਿਸ਼ਨਰ ਰੂਰਲ ਤੇ ਅਰਬਨ ਰੁਪਿੰਦਰਪਾਲ ਸਿੰਘ ਜੀ। ਸੋ ਵਿਸ਼ਾ ਗੱਲਬਾਤ ਦਾ ਜਿਹੜਾ ਹੈ, ਉਹ ਰਹੇਗਾ ਜ਼ਿਲ੍ਹਾ ਪਰਿਸ਼ਦ ਤੇ ਇਸ ਦੇ ਨਾਲ ਹੋਰ ਵੀ ਜਿਹੜੀਆਂ ਅਹਿਮ ਜਾਣਕਾਰੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸਭ ਤੋਂ ਪਹਿਲਾਂ ADC ਸਾਹਿਬ ਦਾ ਸਵਾਗਤ ਕਰ ਲੈਂਦੇ ਹਾਂ ਜੀ। ਰੁਪਿੰਦਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ S M Z news.
Thank you, thank you.
ਜੀ। ਸੋ ਗੱਲਬਾਤ ਕਰ ਰਹੇ ਸੀ ਅਸੀਂ ਕਿ ਤੁਸੀਂ ਵੀ ਥੀਏਟਰ ਦੇ ਬੜੇ ਸ਼ੌਕੀਨ ਰਹੇ ਹੋ, ਬੜਾ ਥੀਏਟਰ ਕੀਤਾ ਹੈ, ਤੇ ਪਹਿਲਾਂ ਤਾਂ ਤੁਹਾਡੇ ਬਾਰੇ ਇਹ ਜਾਣਕਾਰੀ ਦਰਸ਼ਕਾਂ ਨੂੰ ਦੇਣਾ ਚਾਹਾਂਗੇ ਵੀ ਤੁਹਾਡਾ ਜਨਮ, ਸਿੱਖਿਆ ਕਿੱਥੋਂ ਦੀ ਹੈ?
ਬੇਸਿਕਲੀ ਜੀ ਮੈਂ ਗੁਰਦਾਸਪੁਰ ਨੂੰ ਬਿਲੋਂਗ ਕਰਦਾ ਤੇ ਮੈਡੀਕਲ ਕਾਲਜ ਅੰਮ੍ਰਿਤਸਰ ਮੈਂ ਗ੍ਰੈਜੂਏਟ ਕੀਤਾ ਜੀ।
ਕੀ ਬਾਤ ਹੈ। ਜੀ, M B B S.
M B B S ਤੇ ਨਾਲ ਹੀ ਮੈਨੂੰ ਥੀਏਟਰ ਦਾ ਸ਼ੌਕ ਹੋ ਗਿਆ ਸੀ, ਕਿਉਂਕਿ ਮੇਰੇ ਮਦਰ ਬਹੁਤ ਐਕਟਿਵ ਸੀਗੇ ਐਕਸਟਰਾ ਕਰਿਕੂਲਰ ਐਕਟੀਵਿਟੀਜ਼ 'ਚ।
ਜੀ। ਜੀ।
ਤੇ ਸਮਝ ਲਓ ਵੀ ਗੁੜਤੀ 'ਚ ਉਹ ਚੀਜ਼ ਮੈਨੂੰ ਮਿਲੀ ਤੇ ਫਿਰ ਥੀਏਟਰ ਜਿਹੜਾ ਨਾਲ ਨਾਲ ਚੱਲਦਾ ਰਿਹਾ। ਤੇ ਹੁਣ ਕਦੀ ਕਦੀ ਜੀ ਜੇ ਕੋਈ ਟਾਈਮ ਮਿਲੇ ਸ਼ੌਂਕ ਪੂਰਾ।
ਤੇ ਸ਼ੌਂਕ ਪੂਰਾ ਕਰ ਲਈਦਾ। ਕੀ ਬਾਤ ਹੈ ਜੀ, ਕੀ। ਤੋ ਮੈਂ ਸਾਰੇ ਸ਼ੌਂਕ ਮਿਲਦੇ ਜੁਲਦੇ ਨੇ ਤੇ ਰੁਪਿੰਦਰ ਜੀ, ਮੈਂ ਵੀ ਥੀਏਟਰ ਕੀਤਾ ਤੇ ਜਨਮ ਮੇਰਾ ਵੀ ਗੁਰਦਾਸਪੁਰ ਦਾ ਹੀ ਹੈ।
ਗੁਰਦਾਸਪੁਰੀ ਵੈਸੇ ਬੜੇ ਰੌਣਕੀ ਹੁੰਦੇ ਨੇ ਜੀ।
ਜੀ।
ਤੋ ਉਹਦਾ ਹੀ ਪਾਰਟ ਹੈ ਜੀ, ਬਿਲਕੁਲ ਠੀਕ ਹੈ।
ਜੀ। ਸੋ ਗੱਲਬਾਤ ਨੂੰ ਅੱਗੇ ਤੋਰਦੇ ਹਾਂ ADC ਸਾਹਿਬ, ਜਿਵੇਂ ਕਿ ਪਹਿਲਾਂ ਨਾ ਪੋਸਟ ਹੁੰਦੀ ਸੀ ADC ਡੀ, ਯਾਨੀ ਕਿ additional deputy commissioner development.
Development, ਹਾਂਜੀ।
ਤੇ ਹੁਣ ਜਿਹੜੀਆਂ ਨੇ ਪੋਸਟਾਂ ਉਹ ਤਬਦੀਲ ਮੇਰੇ ਖਿਆਲ ਕਰਤੇ ਨੇ ADC ਅਰਬਨ ਤੇ ADC ਰੂਰਲ।
ਰੂਰਲ, ਬਿਲਕੁਲ।
ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਵੀ ਇਹ ਕੀ ਚੀਜ਼ ਹੈ, ਕਿਉਂ ਵੱਖ ਕੀਤੀਆਂ ਗਈਆਂ, ਕੀ ਫੰਕਸ਼ਨ ਕੀ ਹੈ ਇਸ ਇਹਨਾਂ ਪੋਸਟਾਂ ਦਾ?
ADC ਅਰਬਨ ਜੀ ਇਸ ਵੇਲੇ ਪੰਜਾਬ ਦੇ ਛੇ ਜ਼ਿਲ੍ਹਿਆਂ 'ਚ ਨੇ, ਜਿਹੜੇ ਪ੍ਰੋਮਿਨੈਂਟ ਜ਼ਿਲ੍ਹੇ ਆ ਪੰਜਾਬ ਦੇ: ਮੋਹਾਲੀ, ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਬਠਿੰਡਾ ਤੇ ਪਟਿਆਲਾ।
ਮੋਹਾਲੀ ਜੀ, ਜੀ, ਪਟਿਆਲਾ ਜੀ।
ਛੇ ਪ੍ਰੋਮਿਨੈਂਟ ਜ਼ਿਲ੍ਹਿਆਂ 'ਚ ADC ਅਰਬਨ ਡਿਵੈਲਪਮੈਂਟ ਹੈ ਜੀ, ਕਿਉਂਕਿ ਉੱਥੇ ਜਿਹੜਾ ਹੈਗਾ ਅਰਬਨ ਡਿਵੈਲਪਮੈਂਟ ਦਾ ਕੰਮ ਇਹਨਾਂ ਸਾਰੇ ਜ਼ਿਲ੍ਹਿਆਂ 'ਚ ਬਹੁਤ ਜ਼ਿਆਦਾ ਹੈ।
ਜੀ
ਮੈਂ ਲੁਧਿਆਣੇ ਦੀ ਗੱਲ ਕਰਾਂ ਤੇ ਸਾਡੇ ਕੋਲੇ ਦਸ ਜਿਹੜੀਆਂ ਕਮੇਟੀਆਂ ਨੇ, ਜਿਹਨੂੰ ਯੂ ਐਲ ਬੀ ਕਿਹਾ ਜਾਂਦਾ ਹੈ, ਅਰਬਨ ਲੋਕਲ ਬਾਡੀਜ਼।
ਜੀ।
ਖੰਨਾ ਔਰ ਜਗਰਾਉਂ ਕਲਾਸ ਵਨ ਜਿਹੜੀਆਂ ਹੈਗੀਆਂ ਨੇ, ਬਹੁਤ ਵੱਡੀਆਂ ਕਮੇਟੀਜ਼ ਹੈ।
ਜੀ।
ਤੇ ਕਿਉਂਕਿ ਸਰਕਾਰ ਨੂੰ ਬੜਾ ਪ੍ਰੋਪਰ ਢੰਗ ਨਾਲ ਵੱਡੇ ਜ਼ਿਲ੍ਹਿਆਂ 'ਚ ਕੰਮ ਚਾਹੀਦਾ ਹੁੰਦਾ ਹੈ, ਸਰਕਾਰ ਨੇ ਦਸ ਕਮੇਟੀਆਂ ਵਾਲੇ ਜ਼ਿਲ੍ਹੇ, ਜਾਂ ਹੁਣ ਜਲੰਧਰ ਵੀ ਜ਼ਿਆਦਾ ਨੇ, ਉੱਥੇ ਅਰਬਨ ਡਿਵੈਲਪਮੈਂਟ ਦਾ ਇੱਕ ਨਵਾਂ ਪਾਰਟ ਕ੍ਰੀਏਟ ਕਰ ਦਿੱਤਾ ਹੈ।
ਜੀ।
ਬਾਕੀ ਜ਼ਿਲ੍ਹਿਆਂ ਜਿਹੜੇ ADC ਜਨਰਲ ਹੈ, ਉਹਨਾਂ ਨੂੰ ਇਹ ਜਿਹੜੀ ਪਾਵਰ ਹੈ ਉਹ ਦੇ ਦਿੱਤੀ ਗਈ ਹੈ ਤੇ ਉੱਥੇ ਹੀ ਅਰਬਨ ਡਿਵੈਲਪਮੈਂਟ ਦਾ ਕੰਮ ADC ਜਨਰਲ ਕਰ ਰਹੇ ਨੇ। ਇਹਨਾਂ ਵੱਡੇ ਜ਼ਿਲ੍ਹਿਆਂ 'ਚ ADC ਅਰਬਨ ਡਿਵੈਲਪਮੈਂਟ ਨਵੀਂ ਪੋਸਟ ਕਰ ਲਈ ਗਈ।
ਉਹ ਵੈਸੇ ਜਿੱਥੋਂ ਤੱਕ ਮੈਨੂੰ ਜਾਣਕਾਰੀ ਹੈ, ਪਤਾ ਨਹੀਂ ਮੈਂ ਗਲਤ ਹਾਂ ਜਾਂ ਸਹੀ ਹਾਂ, ਇਹ ਤੁਸੀਂ ਦੱਸਣਾ ਹੈ, D D L G, deputy director local government, ਸ਼ਾਇਦ ਇਹੀ ਪੋਸਟ ਦਾ ਨਾਂ ਬਦਲ ਕੇ ਜਿਹੜਾ ADC ਅਰਬਨ ਕਰ ਦਿੱਤਾ ਹੈ।
ਹੂੰ ਬਿਲਕੁਲ
ਠੀਕ ਹੈ ਜੀ ਇਸੇ ਜੀ।
ਬਿਲਕੁਲ ਠੀਕ ਹੈ।
ਸੋ
ਮੈਂ ਤੁਹਾਡੀ ਗੱਲ ਨੂੰ ਕੱਟ ਰਿਹਾ।
ਜੀ
ਡੀਡੀਐਲਜੀ ਕੋਲੇ ਇੱਕ ਲਿਮਟਿਡ ਪਾਵਰ ਸੀਗੀ।
ਜੀ।
ਜਿਹੜਾ ਮਿਊਨਿਸਪਲ ਐਕਟ ਜਿਹੜਾ ਸਾਡਾ ਹੈਗਾ, ਉਹਦੇ 'ਚ ਕਾਫੀ ਪਾਵਰਾਂ ਡਿਪਟੀ ਕਮਿਸ਼ਨਰ ਕੋਲ ਸੀਗੀਆਂ ਜਾਂ ਡਿਸਟ੍ਰਿਕਟ ਮੈਜਿਸਟ੍ਰੇਟ ਕੋਲ ਸੀਗੀਆਂ।
ਜੀ, ਜੀ।
ਸਰਕਾਰ ਨੇ ਨੋਟੀਫਿਕੇਸ਼ਨ ਕਰਕੇ ਤਕਰੀਬਨ ਸਾਰੀਆਂ ਹੀ ਪਾਵਰਾਂ ਡੀਐਮ ਦੀਆਂ ਜਾਂ ਡੀਸੀ ਦੀਆਂ ਉਹ ADC ਅਰਬਨ ਡਿਵੈਲਪਮੈਂਟ ਨੂੰ ਦੇ ਦਿੱਤੀਆਂ, ਟ੍ਰਾਂਸਫਰ ਕਰਤੀਆਂ।
ਜੀ ਟ੍ਰਾਂਸਫਰ ਕਰਤੀਆਂ। ਜੀ।
ਕਿਉਂਕਿ ਹੁਣ ADC ਅਰਬਨ ਡਿਵੈਲਪਮੈਂਟ ਸੀ ਤੇ ਦੂਜੇ ਪਾਸੇ ADC ਡਿਵੈਲਪਮੈਂਟ ਸੀ, ਉਹ ਕੁਝ ਦੋਵਾਂ 'ਚ ਸਿੰਕਰੋਨਾਈਜੇਸ਼ਨ ਨਹੀਂ ਸੀ ਬਣਦੀ।
ਜੀ।
ਇਸ ਕਰਕੇ ਉਸ ਪੋਸਟ ਦਾ ਨਾਂ ਚੇਂਜ ਕਰਕੇ ADC ਰੂਰਲ ਡਿਵੈਲਪਮੈਂਟ ਕਰ ਦਿੱਤਾ ਗਿਆ ਤੇ ਜਿਹੜੇ ਸੀ ਡਿਪਟੀ ਡਾਇਰੈਕਟਰ ਲੋਕਲ ਗਵਰਨਮੈਂਟ, ਉਹਨੂੰ ਕੁਝ ਪਾਵਰਾਂ ਵਧਾ ਕੇ ਵੱਡੇ ਜ਼ਿਲ੍ਹਿਆਂ 'ਚ ADC ਅਰਬਨ ਡਿਵੈਲਪਮੈਂਟ ਕਨਵਰਟ ਕਰਤਾ।
ਜੀ।
ਜਿਹੜੇ ਬਾਕੀ ਜ਼ਿਲ੍ਹੇ ਆ, ਜਿੱਦਾਂ ਮੈਂ ਤੁਹਾਨੂੰ ਦੱਸਿਆ, ਉਹ ਪਾਵਰਾਂ ਸਾਰੀਆਂ ਦੇ ਸਾਰੀਆਂ ADC ਜਨਰਲ ਕੋਲ ਚਲੀ ਗਈ।
ਜੀ। ਸੋ ਜਿਸ ਢੰਗ ਨਾਲ ਆਪਾਂ ਗੱਲਬਾਤ ਕਰ ਰਹੇ ਸੀ ਵੀ ਤੁਹਾਡੇ ਜੁਰਿਸਡਿਕਸ਼ਨ ਦੇ ਵਿੱਚ ਇੱਕ ਜ਼ਿਲ੍ਹਾ ਪਰਿਸ਼ਦ ਜਿਹੜੇ ਆਉਂਦਾ ਹੈ, ਸੋ ਜ਼ਿਲ੍ਹਾ ਪਰਿਸ਼ਦ ਹੈ, ਇਹ ਪੇਂਡੂ ਖਿੱਤੇ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਤੇ ਪਤਾ ਚੰਗੀ ਤਰ੍ਹਾਂ, ਕਿਉਂਕਿ ਪਿੰਡਾਂ ਦੇ ਨਾਲ ਜੁੜਿਆ ਹੈ ਜਿਹੜਾ ਹੈਗਾ ਜ਼ਿਲ੍ਹਾ ਪਰਿਸ਼ਦ।
ਬਿਲਕੁਲ ਠੀਕ ਹੈ।
ਆਪਾਂ ਸ਼ਹਿਰੀ ਵਸੋਂ ਦੇ ਲੋਕਾਂ ਨੂੰ ਇਹ ਜਾਣਕਾਰੀ ਵਾਸਤੇ ਅਸੀਂ ਖਾਸ ਤੌਰ ਤੇ ਜਾਣਨਾ ਚਾਹਾਂਗੇ ਤੁਹਾਡੇ ਕੋਲੋਂ ਵੀ ਜ਼ਿਲ੍ਹਾ ਪਰਿਸ਼ਦ ਕੀ ਹੈ, ਤੇ ਜਿਸ ਢੰਗ ਨਾਲ ਤੁਸੀਂ ਸੀਈਓ, ਚੀਫ ਐਗਜ਼ੀਕਿਊਟਿਵ ਆਫੀਸਰ ਹੋ, ਹੈ ਨਾ, ਜ਼ਿਲ੍ਹਾ ਪਰਿਸ਼ਦ ਦੇ, ਤੇ ਜ਼ਿਲ੍ਹਾ ਪਰਿਸ਼ਦ ਕਦੋਂ ਹੋਂਦ 'ਚ ਆਇਆ, ਕੀ ਕਾਰਨ ਸੀ, ਕੀ ਮੁੱਖ ਕੰਮ ਜਿਹੜੇ ਹੈਗੇ ਨੇ ਜ਼ਿਲ੍ਹਾ ਪਰਿਸ਼ਦ ਦੇ ਕੀ ਹੁੰਦੇ ਨੇ?
ਜੀ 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 ਹਾਂ। ਜ਼ਿਲ੍ਹਾ ਪ੍ਰੀਸ਼ਦ ADC ਰੂਰਲ ਡਿਵੈਲਪਮੈਂਟ ਵੱਲੋਂ ਡੀਲ ਹੁੰਦੀ ਹੈ।
ਜੀ।
ਪੰਜ ਸਾਲ ਬਾਅਦ ਸਾਡੀ ਡੈਮੋਕ੍ਰੇਸੀ ਦਾ ਇੱਕ ਬਹੁਤ ਵਧੀਆ ਇਹ ਥੰਬ ਹੈ।
ਜੀ।
ਰੂਰਲ ਡਿਵੈਲਪਮੈਂਟ ਦੀ ਇੱਕ ਬਾਡੀ ਹੈ, ਜਿਸ ਤਰ੍ਹਾਂ ਆਪਾਂ ਕਹੀਏ ਪੰਚਾਇਤ, ਬਲਾਕ ਸਮਿਤੀ, ਜ਼ਿਲ੍ਹਾ ਪ੍ਰੀਸ਼ਦ, ਇਹਨਾਂ ਦੇ ਅਲੱਗ-ਅਲੱਗ ਲੈਵਲ ਹੈ। ਜ਼ਿਲ੍ਹਾ ਪ੍ਰੀਸ਼ਦ ਜਿਹੜੀ ਹੈ ਉਹਦਾ ਕੰਮ ਬਲਾਕ ਸਮਿਤੀਆਂ ਤੇ ਪੰਚਾਇਤਾਂ ਨੂੰ ਕੁਛ ਹੱਦ ਤੱਕ ਰੈਗੂਲੇਟ ਕਰਨਾ ਹੈ।
ਜੀ।
ਵਿੱਤ ਕਮਿਸ਼ਨ 'ਚ ਜ਼ਿਲ੍ਹਾ ਪ੍ਰੀਸ਼ਦ ਨੂੰ ਦਸ ਪਰਸੈਂਟ ਫੰਡ ਆਉਂਦਾ ਹੈ, ਪੰਚਾਇਤਾਂ ਨੂੰ ਸੱਤਰ ਪਰਸੈਂਟ ਫੰਡ ਜਾਂਦਾ ਹੈ ਤੇ ਬਾਕੀ ਜਿਹੜਾ ਵੀਹ ਪਰਸੈਂਟ ਹੈ ਉਹ ਬਲਾਕ ਸਮਿਤੀਆਂ ਨੂੰ ਜਾਂਦਾ ਹੈ।
ਹੂੰ।
ਜਦੋਂ ਜ਼ਿਲ੍ਹਾ ਪ੍ਰੀਸ਼ਦ ਵੱਲੋਂ ਉਹ ਫੰਡ ਜਿਹੜੇ ਇਹਦੇ ਦਸ ਪਰਸੈਂਟ ਪਾਸ ਹੋ ਜਾਂਦੇ ਨੇ ਤੇ ਉਹਨਾਂ ਨੂੰ ਡਿਵੈਲਪਮੈਂਟ ਦੇ ਕੰਮਾਂ 'ਚ ਉਹ ਲਾਇਆ ਜਾਂਦਾ ਹੈ। ਹਰ ਸਾਲ ਇਹਦਾ ਪਲਾਨ ਬਣਦਾ ਹੈ, ਜਿਸ ਤਰ੍ਹਾਂ ਜਿਸ ਤਰ੍ਹਾਂ ਇਹਦਾ ਪਲਾਨ ਬਣੀ ਜਾਂਦੇ ਨੇ ਐਨੂਅਲੀ, ਉਸ ਤਰ੍ਹਾਂ ਲੋਕਾਂ ਨੂੰ ਜਿਹੜੇ ਇਹਦੇ ਫੰਡ ਹੈ ਉਹ ਮੁਹੱਈਆ ਕਰਾ ਦਿੱਤੇ ਜਾਂਦੇ ਨੇ।
ਜਿਸ ਢੰਗ ਨਾਲ ਆਪਾਂ ਲੁਧਿਆਣੇ ਦੀ ਗੱਲ ਕਰੀਏ, ਪੰਜਾਬ ਦਾ ਵੱਡਾ ਜ਼ਿਲ੍ਹਾ ਹੈਗਾ ਔਰ ਇਹਦੇ ਵਿੱਚ ਕਿੰਨੇ ਕੁ ਫੰਡ ਹਰ ਸਾਲ ਜਿਹੜੇ ਹੈ ਉਹ ਮਿਲਦੇ ਨੇ ਅੰਦਾਜ਼ਾ ਜ਼ਿਲ੍ਹਾ ਪ੍ਰੀਸ਼ਦ ਨੂੰ?
ਹਾਂਜੀ, ਪੰਦਰਾਂ ਵਿੱਤ ਕਮਿਸ਼ਨ ਜਿਹੜਾ ਉਹ ਚੱਲ ਰਿਹਾ, ਪਹਿਲਾਂ ਚੌਦਾਂ ਸੀ, ਉਹ ਖਤਮ ਹੋ ਗਿਆ।
ਜੀ।
ਇਹ ਪੰਦਰਾਂ ਵਿੱਤ ਕਮਿਸ਼ਨ ਵੀਹ ਸੌ ਛੱਬੀ ਤੱਕ ਚੱਲਣਾ। ਉਹਦੇ 'ਚ ਜੋ ਜੋ ਵੀ ਗ੍ਰਾਂਟ ਆਉਂਦੀ ਹੈ ਉਹਦਾ ਦਸ ਪਰਸੈਂਟ ਉਹ ਜ਼ਿਲ੍ਹਾ ਪ੍ਰੀਸ਼ਦ ਨੂੰ ਹਰ ਸਾਲ ਮਿਲਦਾ ਹੈ।
ਇਹ ਇਹ ਫੰਡ ਜਿਹੜਾ ਸੈਂਟਰ ਗਵਰਨਮੈਂਟ ਵੱਲੋਂ,
ਹਾਂਜੀ, ਸੈਂਟਰ ਗਵਰਨਮੈਂਟ ਵੱਲੋਂ ਹੁੰਦਾ, ਲੇਕਿਨ ਥਰੂ ਪੰਜਾਬ ਗਵਰਨਮੈਂਟ ਵੱਲੋਂ ਇਹ ਪ੍ਰਾਂਤਿਕ ਗਵਰਨਮੈਂਟ ਵੱਲੋਂ ਰੂਟ ਹੋ ਕੇ ਸਾਰੀਆਂ ਜਿੰਨੀਆਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਉਹਨਾਂ ਨੂੰ ਉਹਨਾਂ ਦੀ ਕਪੈਸਿਟੀ ਦੇ ਹਿਸਾਬ ਨਾਲ ਦੇ ਦਿੱਤਾ ਜਾਂਦਾ ਹੈ।
ਫਰਕ ਹੀ ਹੈ ਇੱਕ ਜਿਸ ਤਰ੍ਹਾਂ ਡੀਡੀਪੀਓ ਦੀ ਪੋਸਟ ਹੁੰਦੀ, ਡੀਡੀਪੀਓ ਡਿਪਾਰਟਮੈਂਟ ਮਤਲਬ ਜਿਹੜਾ ਆਫਿਸ ਹੈਗਾ ਆਪਣੇ district development and panchayat office ਹੈਗਾ ਹੈ ਨਾ, ਉਹ ਪੰਜਾਬ ਸਰਕਾਰ ਦਾ ਆਧਾਰ ਹੈਗਾ, ਪੰਜਾਬ ਸਰਕਾਰ ਵੱਲੋਂ ਵੀ ਫੰਡ ਆਉਂਦੇ ਤੇ ਸੈਂਟਰ ਵੱਲੋਂ ਵੀ ਆਉਂਦੇ।
ਬਿਲਕੁਲ, ਹਾਂਜੀ, ਹੂੰ
ਤਾਲਮੇਲ ਕੀ ਹੈ ਇੱਕ ਤੇ ਮਤਲਬ ਜਿਸ ਢੰਗ ਨਾਲ ਡਿਪਟੀ ਸੀਈਓ ਜਿਹੜੇ ਹੈਗੇ, ਡੀਡੀਪੀਓ ਜਿਹੜੇ ਹੈਗੇ ਨੇ, ਕੀ ਤਾਲਮੇਲ ਹੈ?
ਹਾਂਜੀ, ਹੂੰ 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 ਬਿਲਕੁਲ। ADC ਜਿਹੜਾ ਹੈਗਾ ਉਹ ਬੇਸਿਕਲੀ ਨੋਡਲ ਆਫੀਸਰ ਹੈ ਸੈਂਟਰਲ ਸਕੀਮਸ ਦਾ, ਪਲੱਸ ਉਹਨੇ ਬੀਡੀਪੀਓ ਤੇ ਡੀਡੀਪੀਓ ਨੂੰ ਸੁਪਰਵਾਈਜ਼ ਕਰਨਾ ਹੁੰਦਾ ਹੈ।
ਜੀ
ADC ਡੀ ਜਿਹੜਾ, ADC ਡੀ ਦੀ ਗੱਲ ਕਰੂੰਗਾ, ਉਹ ਬੇਸਿਕਲੀ ਸਾਰਾ ਜਿੰਨਾ ਵੀ ਜ਼ਿਲ੍ਹਾ ਹੈ, ਜਿੰਨਾ ਉਹਦਾ ਪੇਂਡੂ ਖੇਤਰ ਹੈ, ਉਹਨਾਂ ਨੂੰ ਇੱਕ ਥਾਂ ਦੇ ਉੱਪਰ ਮੋਨੀਟਰਿੰਗ ਕਰਨ ਲਈ ਇਹ ਜਿਹੜੀ ਪੋਸਟ ਹੈ ਉਹ ਬਣਾਈ ਜਾਂਦੀ ਹੈ। ਡੀਡੀਪੀਓ ਬੇਸਿਕਲੀ ਪੰਜਾਬ ਸਰਕਾਰ ਦੇ ਪਿੰਡਾਂ ਦੇ ਜਿਹੜੇ ਜਿਵੇਂ ਕੋਰਟ ਕੇਸ ਹੋ ਗਏ ਜ਼ਮੀਨਾਂ ਦੇ, ਪੰਚਾਇਤੀ ਜ਼ਮੀਨਾਂ ਦੇ ਕੋਰਟ ਕੇਸ ਹੋ ਗਏ, ਕੁਝ ਪੰਜਾਬ ਨਿਰਮਾਣ ਦੇ ਫੰਡ ਹੋ ਗਏ, ਕੁਝ ਜਿਹੜੇ ਬੀਡੀਪੀਓ ਨੂੰ ਆਪਣੇ ਫੰਡ ਹੁੰਦੇ ਆ, ਬਲਾਕ ਸਮਿਤੀਆਂ ਦਾ ਫੰਡ, ਉਹਨਾਂ ਨੂੰ ਮੋਨੀਟਰ ਉਹ ਕਰਦੇ, ਉਹਦੇ ਉੱਪਰ ਜਿਹੜਾ ADC ਡੀ ਨੇ ਉਹ ਦੇਖਣਾ ਹੁੰਦਾ ਸਾਰਾ।
ਜੀ। ਸੋ ਇਹਦੇ ਵਿੱਚ ਜਿਸ ਢੰਗ ਨਾਲ ਮੈਂ ਪਹਿਲਾਂ ਵੀ ਤੁਹਾਨੂੰ ਪੁੱਛਿਆ ਸੀ, ਮਤਲਬ ਕਿ ਅੰਦਾਜ਼ਾ ਜਿਹੜਾ ਹੈਗਾ ਫੰਡ
ਅਨੁਮਾਨਿਤ ਜੋ ਆਮਦਨ ਜਿਹੜੀ ਹੈਗੀ ਆ ਅਲੱਗ-ਅਲੱਗ ਖਿੱਤਿਆਂ ਤੋਂ ਪੰਜ ਕਰੋੜ ਚੁਰਾਨਵੇਂ ਲੱਖ ਨੱਬੇ ਹਜ਼ਾਰ ਹੈ ਜੀ, ਤੇ ਜਿਹੜਾ ਅਨੁਮਾਨਿਤ ਖਰਚਾ ਤਕਰੀਬਨ ਪੰਜ ਕਰੋੜ ਛਿਆਨਵੇਂ ਲੱਖ, ਕੋਈ ਜ਼ਿਆਦਾ ਫਰਕ ਨਹੀਂ।
ਹੂੰ ਜੀ ਹੂੰ
ਤੇ ਇਸ ਦੀ ਜਿਹੜੀ ਅਲੱਗ-ਅਲੱਗ ਤੁਸੀਂ ਜਿੱਦਾਂ ਗੱਲ ਕਰ ਰਹੇ ਹੋ, ਉਹਦੀ ਇਨਕਮ ਕਿੱਥੋਂ ਕਿੱਥੋਂ ਹੁੰਦੀ ਹੈ, ਜਾਂ ਇਹਨੇ ਕੀ ਕੀ ਕੰਮ ਕਰਨੇ ਹੁੰਦੇ ਆ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ। ਵਿੱਤ ਕਮਿਸ਼ਨ ਹੈ ਜੀ, P M A A Y G scheme ਹੈ, ਅਤੇ ਜਿਹੜੀ ਇਹਦੀ ਜ਼ਿਲ੍ਹਾ ਪ੍ਰੀਸ਼ਦ ਦੀ ਆਪਣੀ ਪ੍ਰੋਪਰਟੀ ਹੁੰਦੀ ਹੈ, ਉਹ ਤੋਂ ਅਲੱਗ ਅਲੱਗ ਥਾਂ ਤੋਂ ਇਨਕਮ ਹੁੰਦੀ ਹੈ ਜੀ।
ਜੀ ਜੀ ਜੀ
ਬੇਸਿਕਲੀ ਜਿਹੜਾ ਮੇਨ ਹੈ ਉਹ ਪੰਦਰਾਂ ਵਿੱਤ ਕਮਿਸ਼ਨ ਹੈ, ਜਿੱਥੋਂ ਇਹ ਇਨਕਮ ਲੈਂਦਾ ਹੈ।
ਜੀ। ਅੱਛਾ, ਇੱਕ ਚੀਜ਼ ਹੋਰ ਇਹ ਹੈ ਕਿ ਜ਼ਿਲ੍ਹਾ ਪ੍ਰੀਸ਼ਦ ਦੀਆਂ ਬਹੁਤ ਸਾਰੀਆਂ ਜਿਹੜੀਆਂ ਪ੍ਰੋਪਰਟੀਜ਼ ਵੀ ਹੈਗੀਆਂ ਨੇ, ਕਿੰਨੀਆਂ ਕੁ ਪ੍ਰੋਪਰਟੀਜ਼ ਹੈਗੀਆਂ ਨੇ ਜ਼ਿਲ੍ਹਾ ਪ੍ਰੀਸ਼ਦ ਲੁਧਿਆਣੇ?
ਜੀ ਜੀ ਬਿਲਕੁਲ। ਪ੍ਰੋਪਰਟੀ ਜਿਹੜੀਆਂ ਲੁਧਿਆਣੇ ਦੀਆਂ ਨੇ, ਉਹ ਮੇਰੇ ਕੋਲ ਨੋਟ ਮੈਂ ਮੇਰੇ ਕੋਲ ਨੋਟਡ ਨੇ ਜੀ, ਮੈਂ ਤੁਹਾਨੂੰ ਦੱਸ ਦਿੰਦਾ ਕਿਉਂਕਿ ਕਾਫੀ ਜ਼ਿਆਦਾ ਇਹ ਹੁੰਦਾ।
ਲੁਧਿਆਣਾ ਆਪਾਂ ਲੁਧਿਆਣੇ ਦੀ ਗੱਲ ਕਰਦੇ ਪਏ।
ਆਹ ਦੇਖੋ ਤੁਸੀਂ, I let you know. ਦੁਕਾਨਾਂ ਨੇ ਜੀ ਛਿਆਹਠ, ਤੇਈ ਦੁਕਾਨਾਂ ਕਿਤਾਬ ਬਾਜ਼ਾਰ ਨੇ, ਘੰਟਾ ਘਰ 'ਚ ਬੂਥ ਨੇ, ਵੀਹ ਹਾਲ ਨੇ ਘੰਟਾ ਘਰ 'ਚ, ਕਾਰ ਪਾਰਕਿੰਗ ਹੈ, ਦੋ ਕਾਰ ਕਾਰ ਪਾਰਕਿੰਗ, ਇਸ ਤਰ੍ਹਾਂ ਮਤਲਬ ਹੈਗੀਆਂ ਨੇ ਜੀ। ਦਸ ਕੁ ਪ੍ਰੋਪਰਟੀਜ਼ ਆ ਨੇ ਸ਼ਹਿਰ 'ਚ ਅਤੇ ਪੰਜ ਕੁ ਪ੍ਰੋਪਰਟੀਆਂ ਹੋਰ ਹੈ ਜੀ ਇਸ ਤੋਂ ਇਲਾਵਾ।
ਸੋ ਸਭ ਆਪਾਂ ਜਿਸ ਢੰਗ ਨਾਲ ਗੱਲ ਕਰ ਰਹੇ ਸੀ, ਤੁਸੀਂ ਦੱਸ ਵੀ ਰਹੇ ਸੀਗੇ ਕਿ ਕੁੱਲ ਜਿਹੜੀ ਆਮਦਨ ਹੈਗੀ ਹੈ ਜ਼ਿਲ੍ਹਾ ਪ੍ਰੀਸ਼ਦ ਨੂੰ ਇੰਨੀ ਆ ਸਾਲਾਨਾ, ਪਰ ਜੇ ਆਪਾਂ ਰੈਂਟਲ ਇਨਕਮ ਦੀ ਗੱਲ ਕਰੀਏ, ਦੁਕਾਨਾਂ ਜਿਸ ਢੰਗ ਨਾਲ ਤੁਸੀਂ ਦੱਸਿਆ ਕਿ ਦੁਕਾਨਾਂ ਵੀ ਨੇ, ਕਿੰਨੀ ਕੁ ਕਿਰਾਇਆਂ ਦੀ ਜਿਹੜੀ ਕਿਰਾਇਆ ਰੈਂਟਲ ਇਨਕਮ ਜਿਹੜੀ ਆ ਉਹ ਕਿੰਨੀ ਹੈਗੀ ਹੈ ਜ਼ਿਲ੍ਹਾ ਪ੍ਰੀਸ਼ਦ ਦੀ ਸਾਲਾਨਾ?
ਹਾਂਜੀ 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 ਹਾਂ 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 ਮੈਂ ਬੜੇ ਫੈਕਟ 'ਤੇ ਤੁਹਾਡੇ ਨਾਲ ਗੱਲ ਕਰੂੰਗਾ,
ਜੀ
ਬੜਾ ਮਾਣ ਹੁੰਦਾ ਦੱਸਦਿਆਂ।
ਜੀ
ਇੱਕ ਕਰੋੜ ਦੋ ਲੱਖ ਸੀ, ਹੁਣ ਦੋ ਕਰੋੜ ਅਤੇ ਵੀਹ ਲੱਖ ਕਰਵਾਤੀ ਹੈ।
ਜੀ ਕਿਆ ਬਾਤ ਜੀ,
ਮਤਲਬ ਇਹ ਲਾ ਲਓ ਵੀ ਤੁਸੀਂ ਇੱਕ ਸੌ ਵੀਹ ਪਰਸੈਂਟ ਦਾ ਜੰਪ ਉਹ ਪ੍ਰਭੂ ਦੀ ਕਿਰਪਾ ਨਾਲ ਅਤੇ ਆਪਣੇ ਸਟਾਫ ਦੇ ਸਹਿਯੋਗ ਨਾਲ ਕਰ ਦਿੱਤਾ ਹੈ।
ਜੰਪ ਹੈ ਜੀ
ਇੱਕ ਕਰੋੜ ਦੋ ਲੱਖ ਤੋਂ ਸਿੱਧਾ ਹੀ ਦੋ ਕਰੋੜ ਵੀਹ ਲੱਖ। ਆ ਮੇਰੇ ਕੋਲ ਸਾਰਾ ਡਾਟਾ ਹੈਗਾ ਜੀ।
ਜੀ। ਸੋ ਬਹੁਤ ਸਾਰੀਆਂ ਦੁਕਾਨਾਂ ਜਿਸ ਢੰਗ ਨਾਲ ਸ਼ਹਿਰ ਦੇ ਵਿੱਚ ਪੁਰਾਣੀਆਂ ਦੁਕਾਨਾਂ ਵੀ, ਪ੍ਰਾਈਵੇਟ ਪ੍ਰੋਪਰਟੀਜ਼ ਵੀ ਜਿੱਦਾਂ ਪੁਰਾਣੇ ਕਿਰਾਇਆਂ ਦੇ ਹਿਸਾਬ ਨਾਲ ਚੱਲਦੀ ਹੈ, ਜੇ ਸੌ ਰੁਪਏ ਕਿਰਾਇਆ, ਪੰਜਾਹ ਰੁਪਏ ਕਿਰਾਇਆ, ਤਾਂ ਬਹੁਤ ਸਾਰੀਆਂ ਦੁਕਾਨਾਂ ਇਹੋ ਜਿਹੀਆਂ ਵੀ ਹੋਣਗੀਆਂ ਜਿਹੜੀਆਂ ਪੁਰਾਣੇ ਰੈਂਟ ਦੇ ਹਿਸਾਬ ਨਾਲ ਚੱਲਦੀਆਂ ਨੇ।
ਬਿਲਕੁਲ।
ਉਹਨਾਂ ਨੂੰ ਮਤਲਬ ਕਿ ਅਪਡੇਟ ਕਰਨ ਵਾਸਤੇ, ਉਹ ਕਿਰਾਇਆ ਹੋਣ ਦੇ ਹਿਸਾਬ ਨਾਲ ਕਰਨ ਵਾਸਤੇ ਤੁਹਾਡੇ ਵੱਲੋਂ ਕੀ ਇਨੀਸ਼ੀਏਟਿਵ ਜਿਹੜੇ ਆ ਉਹ ਲਏ ਜਾ ਰਹੇ ਨੇ?
ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਪਾਰਕਿੰਗ ਦਾ ਮੈਂ ਜ਼ਿਆਦਾ ਡਿਟੇਲ ਨਹੀਂ ਜਾਊਂਗਾ, ਮੈਂ ਤੁਹਾਨੂੰ ਪਹਿਲਾਂ ਆਫ the record ਦੱਸਿਆ ਵੀ ਸੀ।
ਜੀ।
ਪਾਰਕਿੰਗ ਦਾ ਕਿਰਾਇਆ ਸਿਰਫ ਢਾਈ ਲੱਖ ਰੁਪਏ ਸੀ, ਖਾਲੀ ਕਰਵਾ ਕੇ ਨੌ ਲੱਖ ਰੁਪਏ ਕਰਵਾਤਾ ਗਿਆ। ਤੋ it is like that. ਦੁਕਾਨਾਂ ਦਾ ਕਿਰਾਇਆ ਜਿੱਥੇ ਘੱਟ ਸੀ, ਉਹਨਾਂ ਨੂੰ ਬੜਾ ਕਲੀਅਰ ਕੱਟ ਕਹਿ ਦਿੱਤਾ ਗਿਆ, ਇੰਨੇ ਪਰਸੈਂਟ ਇਨਕਰੀਜ਼ ਕਰ ਲਓ ਔਰ you are out. ਇਸੇ ਕਰਕੇ ਸਾਡੀ ਜਿਹੜੀ ਇਨਕਮ ਹੈ ਇੱਕ ਕਰੋੜ ਦੋ ਲੱਖ ਤੋਂ ਦੋ ਕਰੋੜ ਵੀਹ ਲੱਖ 'ਤੇ ਪਹੁੰਚ ਗਈ।
ਸੋ ਬਹੁਤ ਸਾਰੇ ਇਹੋ ਜਿਹੇ ਵੀ ਰਸੂਖਦਾਰ ਬੰਦੇ ਹੈ ਨੇ ਜੋ ਪਤਾ ਲੱਗਿਆ ਕਿ ਬਹੁਤ ਸਾਰਿਆਂ ਨੇ ਜਿਹੜੇ ਹੋ ਸਕਦਾ ਕਿ ਉਹਨਾਂ ਦੇ ਨਜਾਇਜ਼ ਕਬਜ਼ੇ ਵੀ ਹੋਣ, ਤੇ ਇਹੋ ਜਿਹੀਆਂ ਪ੍ਰਾਪਰਟੀਆਂ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਨੇ ਉਹ ਤਾਂ ਤੁਹਾਡੇ ਧਿਆਨ 'ਚ ਹੈਗੀਆਂ?
ਇਹ ਮੈਂ ਕੈਮਰੇ ਕੈਮਰੇ ਵੱਲ ਦੇਖ ਕੇ ਕਹੂੰਗਾ ਜੀ, ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੂੰਗਾ ਕਿ ਅਸੀਂ ਗੁਰਦਾਸਪੁਰੇ ਹਾਂ।
ਜੀ। ਫਿਰ ਫਿਰ Gurdaspur ਜਿਹੜੇ ਕੰਮ ਨੂੰ ਪੈ ਜਾਣ ਉਹਦਾ ਮਸਲਾ ਹੱਲ ਕਰਕੇ ਛੱਡਦੇ ਨੇ।
That is more than enough. ਹੁਣ ਮੈਂ ਕੋਈ ਇਹਦੇ ਬਾਰੇ ਹੋਰ ਇਸ ਤੋਂ ਜ਼ਿਆਦਾ ਟਿੱਪਣੀ ਨਹੀਂ ਕਰਨੀ ਚਾਹੂੰਗਾ ਜੀ ਇਸ ਲਿਹਾਜ਼ ਨਾਲ।
ਸੋ ਜਿਸ ਢੰਗ ਨਾਲ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਮੈਂਬਰ ਹੁੰਦੇ ਨੇ, M L A, M P ਵੀ ਹੁੰਦੇ ਨੇ, ਤਾਂ ਸੋ ਇਹਨਾਂ ਦੀ ਜੇ ਆਪਾਂ ਗੱਲ ਕਰਦੇ ਹਾਂ ਤੇ ਕੀ ਕੀ ਅਖਤਿਆਰ ਹੁੰਦੇ ਨੇ M L A, M P ਦੇ ਔਰ ਕਿਸ ਢੰਗ ਨਾਲ ਲੋਕਾਂ ਨੂੰ ਫੈਸਿਲਿਟੇਟ ਜਾਂ ਮਤਲਬ ਫਾਇਦਾ ਪਹੁੰਚਾਉਂਦੇ ਨੇ?
ਹਾਂਜੀ ਹਾਂਜੀ ਬਿਲਕੁਲ ਜੀ।
ਜਿਹੜੇ ਆਪਣੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਹੈ, ਉਹ ਡਿਊਲੀ ਇਲੈਕਟਡ ਹੁੰਦੇ ਨੇ ਆਪਣਾ ਜਿਸ ਤਰ੍ਹਾਂ ਵੋਟਾਂ ਨਾਲ ਹੁਣ ਪੈਣਗੀਆਂ ਵੋਟਾਂ, ਜਦੋਂ ਆਏਗਾ ਟਾਈਮ ਜਲਦੀ ਆਉਣ ਵਾਲਾ, ਉਹ ਲੋਕਾਂ ਦੇ ਜਿਹੜੇ ਕੰਮ ਕਰਾਉਣ ਵਾਸਤੇ ਉਹ ਇੱਕ ਤਰ੍ਹਾਂ ਦਾ ਮਾਧਿਅਮ ਹੁੰਦੇ ਨੇ ਅਫਸਰਾਂ ਦੇ ਵਿੱਚ ਤੇ ਲੋਕਾਂ ਦੇ ਵਿੱਚ।
ਜੀ। ਮਤਲਬ ਐਮ ਐਲ ਏ ਔਰ ਐਮ ਪੀ ਵੀ ਮੈਂਬਰ ਹੁੰਦੇ ਨੇ।
ਐਮ ਐਲ ਏ ਤਾਂ ਉਸ ਏਰੀਆ ਦਾ ਮੈਂਬਰ ਹੋਊਗਾ ਹੀ ਹੋਊਗਾ ਜੀ, ਤੇ M P by virtue of being M P of that area ਉਹ ਤਾਂ ਹੋਣਾ ਹੀ ਹੋਣਾ ਜੀ, ਉਹ ਤਾਂ ਨੈਚੁਰਲ ਹੈ।
ਹੁਣ ਹੋ ਗਏ ਜੀ। ਜੀ ਜੀ ਜੀ
ਜ਼ਿਲ੍ਹਾ ਪ੍ਰੀਸ਼ਦ ਨੂੰ ਜਿਹੜੀਆਂ ਸਮੂਹ ਮੈਂਬਰ ਹੈ, ਸਪੋਜ਼ ਕੋਈ ਜਿਵੇਂ ਤੁਸੀਂ ਮੈਂਬਰ ਹੋ, ਤੁਹਾਨੂੰ ਇਖਤਿਆਰ ਹੁੰਦਾ ਹੈ ਕਿ ਤੁਸੀਂ ਆਪਣੇ ਏਰੀਏ ਵਾਸਤੇ ਤੁਸੀਂ ਜਿਹੜੀ ਗ੍ਰਾਂਟ ਆਈ ਹੈ ਤੁਸੀਂ ਕਿੱਦਾਂ ਲਵਾਉਣਾ ਚਾਹੁੰਦੇ ਹੋ। ਸਪੋਜ਼ ਤੁਸੀਂ ਮੈਂਬਰ ਹੋ, ਤੁਸੀਂ ਕਹਿੰਦੇ ਹੋ ਜੀ ਆਹ ਸਕੂਲ ਮੇਰਾ ਹੈਗਾ ਤਾਂ ਏਰੀਆ ਡਿਵੈਲਪ ਕਰ ਦਿਓ, ਇਸ ਸਕੂਲ ਦੀ ਜਿਹੜੀ ਚਾਰ ਦੀਵਾਰੀ ਬਣਾ ਦਿਓ। ਜਦੋਂ ਪਲਾਨ ਬਣਦਾ ਹੈ ਤਾਂ ਤੁਹਾਡੀ ਜਿਹੜੀ ਹੈ ਉਹ 'ਚ ਇਖਤਿਆਰ ਹੁੰਦਾ ਹੈ ਕਿ ਤੁਸੀਂ ਆਪਣੇ ਹਿਸਾਬ ਨਾਲ ਵਿਦਇਨ ਦਾ ਰੂਲਸ ਉਹ ਜਿਹੜੀ ਗ੍ਰਾਂਟ ਹੈ ਤੁਸੀਂ ਉਹ ਕਰਵਾ ਸਕਦੇ ਹੋ। So this is how they function.
ਜੀ। ਸੋ ਜੇ ਆਪਾਂ ਵੈਸੇ ਕਹਿ ਲਈਏ, ਜਿਸ ਤਰ੍ਹਾਂ ਹੁਣ Comptroller and Auditor General of India, ਸੋ ਇਹ ਮੋਨੀਟਰਿੰਗ ਜਿਹੜੀ ਤੁਹਾਡੇ ਮਹਿਕਮੇ ਦੀ, ਇਹ ਇਸ ਦੇ ਅਧੀਨ ਵੀ ਆਉਂਦੀ ਹੈ, ਇਸ ਦੇ ਅੰਡਰ ਵੀ ਆਉਂਦੀ ਹੈ?
ਜੀ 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 ਹਾਂ, ਸਾਡੇ ਵੱਲੋਂ ਜਿਹੜੀਆਂ ਸਾਡਾ ਹੈੱਡਕੁਆਟਰ ਹੈ ਵਿਕਾਸ ਭਵਨ, ਉਹਦੇ ਵੱਲੋਂ ਆਡਿਟ ਕੀਤਾ ਜਾਂਦਾ ਹੈ ਤੇ ਪਲੱਸ ਜਿਹੜਾ ਕੈਗ ਦਾ ਆਡਿਟ ਪੰਜਾਬ ਦਾ ਉਹ ਵੀ ਹੁੰਦਾ ਸਾਡਾ। ਬੇਸਿਕਲੀ ਸਾਨੂੰ ਦੋਵੇਂ ਵੱਲੋਂ ਕੀਤਾ ਜਾਂਦਾ, ਕਿਉਂਕਿ ਜਿਹੜੀਆਂ A D C D ਕੋ ਸਕੀਮਾਂ ਨੇ ਸੈਂਟਰਲ ਸਕੀਮਾਂ ਨੇ, ਇਸ ਕਰਕੇ ਉਹਦਾ ਵੀ ਕਰਨਾ ਹੁੰਦਾ ਜੀ, ਤੇ ਜਿਹੜੀਆਂ ਦੂਸਰਾ ਜਿਹੜਾ ਪੰਚਾਇਤ ਦੇ ਜਿਹੜੇ ਖਰਚੇ ਹੈ, ਜੋ ਜੋ ਜ਼ਿਲ੍ਹਾ ਪ੍ਰੀਸ਼ਦ ਦੇ ਖਰਚੇ ਹੈ, ਉਹਦੇ ਲਈ ਆਡਿਟ ਉਹ ਕੀਤਾ ਜਾਂਦਾ ਉਹਨਾਂ ਵੱਲੋਂ।
ਜੇ ਆਪਾਂ ਜ਼ਿਲ੍ਹਾ ਪਰਿਸ਼ਦ ਦੇ ਵਿੱਚ ਵੂਮਨ ਦੀ ਗੱਲ ਕਰੀਏ, ਰਿਪਰੈਜ਼ੈਂਟੇਸ਼ਨ ਦੀ ਗੱਲ ਕਰੀਏ, ਤੇ ਕਿੰਨੀ ਕੁ ਹੁੰਦੀ ਹੈ?
ਅਨਫੋਰਚੂਨੇਟਲੀ ਹਾਲੇ ਘੱਟ ਹੈ, ਘੱਟ ਹੈ।
ਹਲੇ ਘੱਟ ਹੈ। ਕਿੰਨੀ ਹੋਣੀ ਚਾਹੀਦੀ ਹੈ ਸਰਕਾਰ ਵੱਲੋਂ?
ਮੈਂ ਬਿਲਕੁਲ ਇਸ ਗੱਲ ਨਾਲ ਸਹਿਮਤ ਹਾਂ ਜੀ, ਤੇਤੀ ਪਰਸੈਂਟ ਹੋਣੀ ਚਾਹੀਦੀ ਹੈ, ਲੇਕਿਨ ਹਾਲੇ ਘੱਟ ਹੈ, that is a fact.
ਹੋਣੀ ਚਾਹੀਦੀ ਹੈ। ਅੱਛਾ, ਇੱਕ ਸਮਾਜਿਕ ਮੁੱਦੇ ਤੇ ਵੀ ਜਾਂਦੇ ਜਾਂਦੇ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਮੈਨੂੰ ਬਣਦੀ ਹੈ, ਜਿਸ ਢੰਗ ਨਾਲ ਤੁਸੀਂ ਦੱਸਿਆ ਵੀ ਗੁਰਦਾਸਪੁਰੀਏ ਭਰਾ ਹੋ ਤੇ ਬਹੁਤ ਸਾਰੇ ਸਾਡੇ ਹਰ ਖੇਤਰ 'ਚ, ਚਾਹੇ ਮਾਲਵਾ, ਦੁਆਬਾ ਜਾਂ ਸਾਡਾ ਮਾਝਾ ਹੀ ਹੈ, ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਬੜੀ ਤੇਜ਼ ਰਫ਼ਤਾਰ ਦੇ ਨਾਲ ਆਪਣੇ ਦੇਸ਼ ਨੂੰ, ਆਪਣੇ ਸੂਬੇ ਨੂੰ, ਪੰਜਾਬ ਨੂੰ ਛੱਡ ਕੇ ਬਾਹਰ ਜਾ ਰਹੀ ਹੈ।
ਹਾਂਜੀ ਜੀ।
ਸੋ ਤੁਸੀਂ ਇਸ ਪ੍ਰਸ਼ਾਸਨਿਕ ਪੋਸਟ 'ਤੇ ਹੈਗੇ ਹੋ,
ਹਾਂਜੀ,
ਕਾਰਨ ਲਗਭਗ ਹਰ ਕੋਈ ਆਪਣੇ ਆਪਣੇ ਦੱਸਦਾ ਹੈਗਾ, ਇਸ ਚੀਜ਼ ਬਾਰੇ ਹੱਲ ਕਿਸ ਢੰਗ ਨਾਲ ਨਿਕਲ ਸਕਦਾ ਹੈ, ਕੀ ਕੀਤਾ ਜਾ ਸਕਦਾ?
ਪਹਿਲੀ ਗੱਲ ਤਾਂ ਜੀ ਮੈਂ ਕਿ ਵੀ ਬੜੀ ਕਲੀਅਰ ਕੱਟ ਦੱਸਣਾ ਚਾਹੂੰਗਾ, ਮੁੱਖ ਕਾਰਨ ਬੇਰੋਜ਼ਗਾਰੀ ਨਹੀਂ ਹੈ, ਮੁੱਖ ਕਾਰਨ ਭੇਡ ਚਾਲ ਆ, ਮੁੱਖ ਕਾਰਨ ਸੁਪਨੇ ਹੈ ਜਿਹੜੇ ਬਾਹਰ ਦੇ ਲੋਕਾਂ ਵੱਲੋਂ ਦਿਖਾਏ ਜਾਂਦੇ ਆ।
ਜੀ?
ਬਹੁਤ ਸਾਲ ਪਹਿਲਾਂ ਮੈਨੂੰ ਕਿਤੇ ਬਾਹਰ ਜਾਣ ਦਾ ਮੌਕਾ ਮਿਲਿਆ ਸੀ ਤੇ ਬਹੁਤ ਪੁਰਾਣੀ ਗੱਲ ਹੈ। ਇੱਕ DSP Sahib ਏਅਰਪੋਰਟ ਤੇ ਪੋਚਾ ਲਗਾ ਰਹੇ ਸੀ। DSP Sahab ਜਿਹੜੇ ਥੋੜ੍ਹੀ ਦੇਰ ਪਹਿਲਾਂ ਰਿਟਾਇਰ ਹੋਏ ਸੀ, ਏਅਰਪੋਰਟ ਦੇ ਉੱਪਰ ਪੋਚਾ ਲਗਾ ਰਹੇ ਸੀ।
ਇਹ ਇੰਡੀਆ ਦੇ abroad?
abroad ਦੀ ਗੱਲ ਹੈ ਜੀ।
ਜੀ।
ਉਹ ਮੈਨੂੰ ਦੇਖ ਕੇ ਉਹ ਪਿੱਲਰ ਦੇ ਪਿੱਛੇ ਹੋ ਗਏ। ਚਲੋ ਮੈਂ ਉਹਨਾਂ ਨੂੰ ਬੁਲਾਇਆ ਨਹੀਂ, ਲੇਕਿਨ ਮੈਨੂੰ ਇਸ ਗੱਲ ਦੀ ਬੜੀ ਹੈਰਾਨੀ ਹੋਈ ਵੀ ਭਲਿਆ ਲੋਕਾ, ਤੂੰ DSP ਰਿਟਾਇਰ ਹੋਇਆ, ਇੰਨਾ ਤੂੰ ਧਾਕੜ ਇੱਥੇ ਆਫੀਸਰ ਗਿਣਿਆ ਜਾਂਦਾ ਸੀ, ਸਾਡੇ ਇਲਾਕੇ 'ਚ ਹੀ ਸੀਗਾ ਉਹ, ਤੇ ਅੱਜ ਤੂੰ ਬਾਹਰ ਆ ਕੇ ਏਅਰਪੋਰਟ ਤੇ ਪੋਚਾ ਲਗਾ ਰਿਹਾ, ਤੈਨੂੰ ਇਹੋ ਜਿਹਾ ਕੀ ਤੈਨੂੰ ਪੈ ਗਈ ਇਹੋ ਜਿਹੀ ਗੱਲ?
ਹੂੰ
ਜ਼ਿਆਦਾ ਕਾਰਨ ਭੇਡ ਚਾਲ ਹੈ, ਜਿਹੜਾ ਲੋਕਾਂ ਨੂੰ ਲੱਭਦਾ ਕਿ ਉੱਥੇ ਜਾ ਕੇ ਅਸੀਂ ਰਾਤੋਂ ਰਾਤ ਪਤਾ ਨਹੀਂ ਕੀ ਖੱਟ ਲੈਣਾ। ਤੇ ਮੇਰੀ ਨੌਜਵਾਨ ਪੀੜ੍ਹੀ ਨੂੰ, ਆਪਣੇ ਦੋਸਤਾਂ ਨੂੰ, ਤੁਹਾਡੇ ਬੱਚੇ ਵੀ ਬਾਹਰ ਨੇ ਜੀ ਅਨਫੋਰਚੂਨੇਟਲੀ, ਹੁਣ ਕੀ ਕਰੀਏ, ਇਹ ਬੇਨਤੀ ਹੈ ਖਾਸ ਕਰ ਨੌਜਵਾਨ ਪੀੜ੍ਹੀ ਨੂੰ ਕਿ ਜੋ ਸੁੱਖ ਛੱਜੂ ਦੇ ਚੁਬਾਰੇ, ਨਾ ਬਲਖ ਨਾ ਬੁਖਾਰੇ।
ਕਿਆ ਬਾਤ, ਨਾ ਬਲਖ ਤੇ ਨਾ ਬੁਖਾਰੇ, ਕਿਆ ਬਾਤ ਹੈ।
ਆਪਣੇ ਘਰ ਰਵੋ, ਇੱਥੇ ਮਿਹਨਤ ਕਰੋ। ਅੱਜ ਆਫਿਸ ਦਾ ਸਾਰਾ ਕੰਮ ਨਿਪਟਾ ਕੇ ਮੈਂ ਆਪਣੇ ਵੀਰ ਨਾਲ ਇੱਥੇ ਇੰਟਰਵਿਊ ਦੇਣ ਆ ਗਿਆ। ਉੱਥੇ ਤੁਸੀਂ ਰਵੋਗੇ, ਤੁਸੀਂ ਸੋਮਵਾਰ ਕੰਮ ਤੇ ਜਾਓਗੇ, ਸ਼ੁੱਕਰਵਾਰ ਰਾਤ ਤੱਕ ਤੁਹਾਨੂੰ ਸਾਹ ਲੈਣ ਦੀ ਵੇਲ ਨਹੀਂ ਮਿਲਣੀ। ਜਿਹੜੇ ਮੇਰੇ ਨਾਲ ਦੇ ਉੱਥੇ ਹੁਣ ਕਾਫੀ ਸਾਲ ਹੋ ਗਏ ਗਈਆਂ ਨੂੰ, ਵੀਹ ਪੱਚੀ ਪੱਚੀ ਸਾਲ ਸਾਨੂੰ ਹੋ ਗਏ ਆ, ਉਹ ਸਿਰਫ ਸ਼ਨੀਵਾਰ ਦਾ ਸੂਰਜ ਤੇ ਐਤਵਾਰ ਦਾ ਸੂਰਜ ਦੇਖਦੇ ਆ ਜੇ ਚੜ੍ਹਿਆ ਤੇ, ਬਾਕੀ ਪੰਜ ਦਿਨ ਉਹ ਸੂਰਜ ਨਹੀਂ ਦੇਖਦੇ। ਇੱਥੇ ਬੈਠ ਕੇ ਜੋ ਮੌਜਾਂ ਨੇ, ਆਪਾਂ ਸਾਰਾ ਕੰਮ ਵੀ ਕਰਦੇ ਆ, ਆਪਾਂ ਸਾਰੀ ਦਿਨ ਰਾਤ ਮਿਹਨਤ ਵੀ ਕਰਦੇ ਆ, ਪਰ ਸਾਨੂੰ ਇੱਕ ਦੂਜੇ ਨਾਲ ਰਿਸ਼ਤੇ ਨਿਭਾਉਣ ਦਾ, ਬੈਠਣ ਦਾ, ਚਾਹ ਪੀਣ ਦਾ ਟਾਈਮ ਵੀ ਮਿਲਦਾ। ਇਹ ਸੁੱਖ ਤੁਹਾਨੂੰ ਬਾਹਰ ਨਹੀਂ ਲੱਭਣਾ। ਇੱਥੇ ਮਿਹਨਤ ਕਰੋ, ਦਿਨ ਰਾਤ ਡਟ ਕੇ ਲੱਗੋ ਤੇ ਦੇਖੋ ਜੋ ਸਾਡੀ ਆਪਣੀ ਦੇਸ਼ 'ਚ, ਆਪਣੇ ਪੰਜਾਬ 'ਚ ਜੋ ਇੰਜੋਇਮੈਂਟ ਆ, ਕਿਤੇ ਹੈ ਹੀ ਨਹੀਂ।
ਜੀ। ਸੋ ਬੜੀ ਖੁਸ਼ੀ ਦੀ ਗੱਲ ਹੈ ਕਿ ਤੁਹਾਡੇ ਵਰਗੇ ਅਫਸਰ ਸਾਹਿਬਾਨ ਜੋ ਇਸ ਢੰਗ ਨਾਲ ਆਪਣੇ ਸੁਝਾਅ ਜਿਹੜੇ ਹੈ ਨੌਜਵਾਨ ਪੀੜ੍ਹੀ ਨੂੰ ਦੇ ਰਹੇ ਨੇ।
Thank you ਜੀ।
ਔਰ ਮੈਂ ਚਾਹੁੰਦਾ ਕਿ ਜਿਹੜੀ ਸਾਡੇ ਇੱਥੋਂ ਨੌਜਵਾਨ ਜਿਹੜੇ ਹੈ, ਇੱਕ ਜਿਸ ਢੰਗ ਨਾਲ ਤੁਸੀਂ ਦੱਸਿਓ ਭੇਡ ਚਾਲ ਦੇ ਕਾਰਨ ਇੱਕ ਬਾਹਰ ਜਾ ਰਹੇ, ਉਹਨਾਂ ਨੂੰ ਪਤਾ, ਅੱਛਾ ਕੁਝ ਪਤਾ ਲੱਗਿਆ ਕੁਝ ਰਿਵਰਸ ਇਮੀਗ੍ਰੇਸ਼ਨ ਵੀ ਹੋਰ ਚਾਲੂ ਹੋ ਗਈ, ਰਿਵਰਸ ਮਾਈਗ੍ਰੇਸ਼ਨ ਵੀ ਸ਼ੁਰੂ ਹੋ ਗਈ ਹੈ। ਲੋਕ ਜਿਹੜੇ ਨੇ ਕਈ ਜਿਨ੍ਹਾਂ ਨੂੰ ਪਤਾ ਲੱਗ ਰਿਹਾ ਉਹ ਵਾਪਸ ਵੀ ਆ ਰਹੇ ਆਪਣੇ ਅੱਗੇ, ਭਾਈ ਉੱਥੇ ਤੇ ਕੁਛ ਨਹੀਂ, ਉੱਥੇ ਤੇ ਚਾਕਰੀ ਕਰਨੀ ਪੈਂਦੀ ਹੈ ਤੇ ਹੁਣ ਅਸੀਂ ਆਪਣੇ ਮੁਲਕ ਨੂੰ, ਆਪਣੇ ਸੂਬੇ ਨੂੰ ਵਾਪਸ ਆ ਰਹੇ ਹਾਂ। ਹੁਣ ਲਗਭਗ ਮੇਰੇ ਖਿਆਲ ਉਹ ਸ਼ੁਰੂ ਹੋਣ ਦੀ ਕਗਾਰ 'ਤੇ ਤੇ ਲੱਗ ਸ਼ਾਇਦ ਸ਼ੁਰੂ ਹੋ ਹੀ ਚੁੱਕੀ ਹੈ।
ਨਹੀਂ ਨਹੀਂ, ਕੈਨੇਡਾ 'ਚ ਕੁਛ ਰਿਵਰਸ ਮਾਈਗ੍ਰੇਸ਼ਨ ਦਾ ਜ਼ਰੂਰ ਰੌਲਾ ਪਿਆ ਸੀ, ਕਿਉਂਕਿ ਕੈਨੇਡਾ ਇਸ ਵੇਲੇ ਮੰਦਾ ਬਹੁਤ ਆ ਗਿਆ। ਜਿਹੜੇ ਇੱਥੇ ਆ ਰਹੇ ਜੀ, ਆਸਟ੍ਰੇਲੀਆ ਭੱਜ ਰਹੇ ਆ। ਉਹ ਸਗੋਂ ਡਬਲ ਪੈਸੇ ਆਪਣੇ ਮਾਪਿਆਂ ਦੇ ਲਵਾ ਕੇ ਆਸਟ੍ਰੇਲੀਆ ਨੂੰ ਤੁਰ ਪਏ ਆ, ਉੱਧਰੋਂ ਦੀ ਐ ਨੂੰ ਚੱਲ ਗਏ ਆ। ਤੋ ਇਸ ਕਰਕੇ ਰਿਵਰਸ ਮਾਈਗ੍ਰੇਸ਼ਨ ਦਾ ਕਨਸੈਪਟ ਕੋਈ ਜ਼ਿਆਦਾ ਉਹ ਕਾਮਯਾਬ ਕਨਸੈਪਟ ਨਹੀਂ ਹੈ।
ਜੀ
ਆਈ ਮੀਨ, ਇਹੋ ਜਿਹਾ ਲੋਕਾਂ ਦੀ ਮੈਂਟੈਲਿਟੀ ਬਣ ਗਈ ਹੈ ਵੀ ਆਈਲੈਟਸ ਬੜੀ ਵੱਡੀ ਡਿਗਰੀ ਹੈ ਤੇ ਮੈਂ ਸਮਝਦਾ ਕਿ ਪਿੰਡਾਂ 'ਚ ਜਿਹੜਾ ਹਾਲ ਹੈ, ਪਿੰਡਾਂ 'ਚ ਜਿਹੜਾ ਕਰੇਜ਼ ਹੈ, ਇਹ ਬਹੁਤਾ ਵਧੀਆ ਕਰੇਜ਼ ਨਹੀਂ ਹੈ।
ਜੀ। ਸੋ ADC ਸਾਹਿਬ, ਬੜੀਆਂ ਚੰਗੀਆਂ ਚੰਗੀਆਂ ਗੱਲਾਂ ਕੀਤੀਆਂ, ਬੜੀਆਂ ਜਾਣਕਾਰੀ ਵਾਲੀਆਂ ਗੱਲਾਂ ਕੀਤੀਆਂ ਨੇ, ਤੇ ਜਿਸ ਢੰਗ ਨਾਲ ਮੈਨੂੰ ਖੁਸ਼ੀ ਇਸ ਚੀਜ਼ ਦੀ ਹੈ ਕਿ ਤੁਸੀਂ ਸਾਡੇ ਗੁਰਦਾਸਪੁਰੀ ਭਰਾ ਹੋ।
Thank you, thank you ਜੀ।
ਇਹ interview ਤਾਂ ਚਲੋ ਸਾਡਾ ਕੰਮ ਹੈ, ਪਰ ਇਸ ਚੀਜ਼ ਦੀ ਜ਼ਿਆਦਾ ਮੈਨੂੰ ਖੁਸ਼ੀ ਹੋਈ ਹੈ ਔਰ ਬੜਿਆ ਚੰਗਿਆ ਤੁਸੀਂ ਸੁਜੈਸ਼ਨ ਵੀ ਦਿੱਤੇ ਹੈ ਨੌਜਵਾਨ ਪੀੜ੍ਹੀ ਨੂੰ।
ਚਲੋ, thank you ਜੀ, thank you, Thank you ਜੀ, thank you,
ਸਮਾਂ ਹੋ ਗਿਆ ਇਜਾਜ਼ਤ ਲੈਣ ਦਾ, ਤੇ ਮੈਂ ਕਹਿੰਦਾ ਕਿਸੇ ਦਿਨ ਫੇਰ ਕਿਸੇ ਹੋਰ ਟੌਪਿਕ ਦੇ ਉੱਤੇ ਤੁਹਾਡੇ ਨਾਲ ਗੱਲਬਾਤ ਕਰਾਂਗੇ।
thank you, any time.
ਬਹੁਤ ਬਹੁਤ ਸ਼ੁਕਰੀਆ ਜੀ।
Thank you, thank you ਜੀ, thank you, thank you.